ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਸੋਲਰ ਪੰਪਾਂ ਦੀ ਸਬਸਿਡੀ ਬਾਰੇ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਆਜੋ ਆਪਾਂ ਗੱਲ ਕਰਦੇ ਹਾਂ ਸਰਕਾਰ ਦੀ ਇਸ ਸੋਲਰ ਵਾਲੀ ਸਕੀਮ ਬਾਰੇ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਤਾਂ ਸਰਕਾਰ ਨੇ 20,000 ਸੋਲਰ ਪੰਪ ਦੇ ਕਨੈਕਸ਼ਨ ਖੋਲ੍ਹੇ ਆ, ਜਿਹਦੇ ਵਿੱਚ ਮੋਨੋ ਬਲਾਕ ਤੇ ਸਮਰਸੀਬਲ ਕਿਸਾਨ ਆਪਦੀ ਇੱਛਾ ਅਨੁਸਾਰ ਦੋਵਾਂ ਚੋਂ ਕੋਈ ਵੀ ਲਗਵਾ ਸਕਦਾ ਹੈ। ਤੇ ਜੇਕਰ ਆਪਾਂ ਸਬਸਿਡੀ ਦੀ ਗੱਲ ਕਰੀਏ, ਆਮ ਸ਼੍ਰੇਣੀ ਲਈ ਸਬਸਿਡੀ ਹੈਗੀ ਹੈ 60% ਤੇ ਅਨੁਸੂਚਿਤ ਜਾਤੀਆਂ ਲਈ ਹੈਗੀ ਹੈ 80% ਸਬਸਿਡੀ, ਜਿਹਦੇ ਵਿੱਚ 3000 ਸੋਲਰ ਪੰਪ ਜਿਹੜੇ ਹੈਗੇ ਆ ਉਹ ਗ੍ਰਾਮ ਪੰਚਾਇਤਾਂ ਦੀ ਸਾਂਝੀ ਜ਼ਮੀਨ ਲਈ ਤੇ 2000 ਸੋਲਰ ਪੰਪ ਅਨੁਸੂਚਿਤ ਜਾਤੀਆਂ ਦੇ ਕਿਸਾਨਾਂ ਲਈ ਰਾਖਵੇਂ ਲਈ ਰੱਖੇ ਆ ਜਿਹੜੇ ਸਰਕਾਰ ਨੇ ਹੈਗੇ ਆ। ਹੁਣ ਆਪਾਂ ਗੱਲ ਕਰੀਏ ਸੋਲਰ ਪੰਪਾਂ ਬਾਰੇ, ਜਿਹਦੇ ਵਿੱਚ 3 HP ਤੋਂ ਲੈ ਕੇ 10 HP ਤੱਕ ਸਬਸਿਡੀ ਸਰਕਾਰ ਨੇ ਦਿੱਤੀ ਹੋਈ ਹੈ, ਜਿਹਦੇ ਵਿੱਚ ਆਪਾਂ ਮੋਨੋ ਬਲਾਕ ਵੀ ਲਗਵਾ ਸਕਦੇ ਹਾਂ ਜਾਂ ਸਮਰਸੀਬਲ ਪੰਪ ਵੀ ਲਗਵਾ ਸਕਦੇ ਹਾਂ। ਹੁਣ ਆਪਾਂ ਗੱਲ ਕਰੀਏ ਕਿਹੜੇ ਕਿਹੜੇ ਜ਼ਿਲ੍ਹੇ ਨੇ। ਜ਼ਿਲ੍ਹੇ ਇਹਦੇ ਵਿੱਚ ਬਠਿੰਡਾ ਜ਼ਿਲ੍ਹਾ ਹੋ ਗਿਆ, ਫਾਜ਼ਿਲਕਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਸ਼੍ਰੀ ਮੁਕਤਸਰ ਸਾਹਿਬ ਹੋ ਗਿਆ, ਗੁਰਦਾਸਪੁਰ ਹੋ ਗਿਆ, ਪਠਾਨਕੋਟ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਸ਼ਹੀਦ ਭਗਤ ਸਿੰਘ ਨਗਰ ਹੋ ਗਿਆ, ਰੋਪੜ ਹੋ ਗਿਆ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮਾਨਸਾ ਅਤੇ ਪਟਿਆਲਾ। ਇਹ 12 ਜ਼ਿਲ੍ਹੇ ਨੇ ਤੇ 12 ਜ਼ਿਲ੍ਹਿਆਂ ਦੇ ਵੱਖ-ਵੱਖ ਬਲਾਕ ਨੇ। ਜੇਕਰ ਆਪਾਂ ਬਲਾਕਾਂ ਦੀ ਗੱਲ ਕਰੀਏ ਤਾਂ ਕੁੱਲ 37 ਬਲਾਕਾਂ ਦੇ ਵਿੱਚ ਸਰਕਾਰ ਨੇ ਸੋਲਰ ਪੰਪ ਵਾਲੀ ਸਬਸਿਡੀ ਦੀ ਸਕੀਮ ਲਾਗੂ ਕੀਤੀ ਹੈ ਤੇ ਜਿਹੜੇ ਬਾਕੀ ਬਲਾਕ ਨੇ ਉਹ ਡਾਰਕ ਜ਼ੋਨ ਦੇ ਵਿੱਚ ਪਾਏ ਗਏ ਨੇ, ਕਿਉਂਕਿ ਉਹਨਾਂ ਬਲਾਕਾਂ ਦੇ ਵਿੱਚ ਧਰਤੀ ਦੇ ਹੇਠਲਾ ਪਾਣੀ ਕਾਫੀ ਹੱਦ ਤੱਕ ਡੂੰਘਾ ਚਲਾ ਗਿਆ ਹੈ। ਸੋ ਤਾਂ ਕਰਕੇ ਉਹਨਾਂ ਬਲਾਕਾਂ ਲਈ ਇਹ ਸਕੀਮ ਲਾਗੂ ਨਹੀਂ ਹੈ। ਜਿਵੇਂ ਬਠਿੰਡਾ ਦੀ ਗੱਲ ਕਰੀਏ, ਬਠਿੰਡਾ ਤਲਵੰਡੀ ਸਾਬੋ, ਸੰਗਤ, ਰਾਮਪੁਰਾ। ਫਾਜ਼ਿਲਕਾ ਵਿੱਚ ਅਬੋਹਰ, ਅਰਨੀਵਾਲਾ, ਸ਼ੇਖ ਸੁਭਾਨਪੁਰ, ਫਾਜ਼ਿਲਕਾ, ਖੂਈਆਂ ਸਰਵਰ। ਫਿਰੋਜ਼ਪੁਰ ਦੇ ਵਿੱਚ ਮਖੂ। ਇਸੇ ਤਰ੍ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਗਿੱਦੜਬਾਹਾ, ਲੰਬੀ, ਮਲੋਟ, ਸ਼੍ਰੀ ਮੁਕਤਸਰ ਸਾਹਿਬ ਤੇ ਗੁਰਦਾਸਪੁਰ ਦੇ ਵਿੱਚ ਦੀਨਾਨਗਰ, ਸ਼੍ਰੀ ਹਰਗੋਬਿੰਦਪੁਰ। ਪਠਾਨਕੋਟ ਦੇ ਵਿੱਚ ਪਠਾਨਕੋਟ, ਸੁਜਾਨਪੁਰ। ਹੁਸ਼ਿਆਰਪੁਰ ਦੇ ਵਿੱਚ ਹਾਜੀਪੁਰ, ਮੁਕੇਰੀਆਂ, ਮਹਿਲਪੁਰ। ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਬਲਾਚੌਰ, ਰੋਪੜ ਦੇ ਵਿੱਚ ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਨੂਰਪੁਰ ਬੇਦੀ, ਇਸੇ ਤਰ੍ਹਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਬਲਾਕ ਨੇ। ਸੋ ਇਸ ਸਕੀਮ ਦੀ ਜੇਕਰ ਆਪਾਂ ਆਖਰੀ ਤਰੀਕ ਦੀ ਗੱਲ ਕਰੀਏ, ਆਖਰੀ ਤਰੀਕ ਹੈਗੀ ਇਸ ਦੀ 20 ਫਰਵਰੀ 2025। ਸੋ ਇਸ ਤਰੀਕ ਤੱਕ ਆਪਾਂ ਇਹ ਸੋਲਰ ਪੰਪ ਸਰਕਾਰ ਦੀ ਸਾਈਟ 'ਤੇ ਜਾ ਕੇ ਅਪਲਾਈ ਕਰ ਸਕਦੇ ਹਾਂ। ਇਹਦੇ ਵਿੱਚ ਇਹ ਸ਼ਰਤਾਂ ਸਰਕਾਰ ਨੇ ਲਿਖੀਆਂ ਹੋਈਆਂ, ਜਿਨ੍ਹਾਂ ਨਾਵਾਂ 'ਤੇ ਪਹਿਲਾਂ ਕਨੈਕਸ਼ਨ ਲੱਗੇ ਹੋਏ ਆ ਮੋਟਰਾਂ ਦੇ, ਉਸ ਨਾਮ ਤੋਂ ਤੁਸੀਂ ਅਪਲਾਈ ਨਹੀਂ ਕਰ ਸਕਦੇ, ਨਾ ਹੀ ਉਸ ਨਾਮ 'ਤੇ ਤੁਹਾਨੂੰ ਸਬਸਿਡੀ ਆਉਣੀ ਆ। ਸੋ ਇਸ ਚੀਜ਼ ਦਾ ਖਾਸ ਧਿਆਨ ਰੱਖਣਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਇਸ ਸਕੀਮ ਦਾ ਵੱਧ ਤੋਂ ਵੱਧ ਲਾਭ ਉਠਾਓ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।